ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਚੱਬਾ ਵਿੱਚ ਨੰਨੀ ਕਲੀ ਸੰਸਥਾ ਵੱਲੋਂ ਸਪੋਰਟਸ ਪ੍ਰਤੀਯੋਗਿਤਾ ਕਰਵਾਈ ਗਈ, ਜਿਸ ਵਿੱਚ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਦੇ ਨਾਲ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਚੱਬਾ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਨਾਲ ਮਨਾਇਆ ਗਿਆ।
ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ, ਮੀਟੀ ਧੁੰਦ ਜਗ ਚਾਨਣ ਹੋਆ। ਮੀਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਕੂਲ ਵਿੱਚ ਸਮਾਗਮ ਤੋਂ ਬਾਅਦ ਵਿਦਿਆਰਥੀਆਂ ਨੂੰ ਲੰਗਰ ਛਕਾਇਆ ਗਿਆ। ਇਸ ਦੇ ਨਾਲ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਚੱਬਾ ਵਿਖੇ ਬਿਊਰੋ ਆਫ ਸਟੈਂਡਰਡਾਈਜੇਸ਼ਨ ਦੇ ਰਿਸੋਰਸ ਪਰਸਨ ਕਮਲਜੀਤ ਘਈ ਦੇ ਵੱਲੋਂ ਵਿਦਿਆਰਥੀਆਂ ਨੂੰ ਹਾਲਮਾਰਕ ਜਿਊਲਰੀ ਦੀ ਪਹਿਚਾਣ ਅਤੇ ਹਾਲਮਾਰਕ ਚਿੰਨ੍ਹ, ਆਈਐਸਆਈ ਮਾਰਕ ਅਤੇ ਆਰ ਮਾਰਕ ਪ੍ਰੋਡਕਟ ਦੀ ਓਰੀਜਨੈਲਿਟੀ ਚੈੱਕ ਕਰਨ ਦੇ ਲਈ ਭਾਰਤ ਸਰਕਾਰ ਵੱਲੋਂ ਜਾਰੀ ਕੀਤੀ ਬਿਸ ਐਪ ਦੀ ਪੂਰਨ ਜਾਣਕਾਰੀ ਵਿਦਿਆਰਥੀਆਂ ਨੂੰ ਦਿੱਤੀ ਗਈ ਅਤੇ ਇਸ ਸੰਬੰਧੀ ਜਾਣਕਾਰੀ ਤੋਂ ਬਾਅਦ ਵਿਦਿਆਰਥੀਆਂ ਦਾ ਟੈਸਟ ਵੀ ਲਿਆ ਗਿਆ ਅਤੇ ਟੈਸਟ ਦੇ ਵਿੱਚ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਕੈਸ਼ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬੇ ਦੇ ਵਿੱਚ ਸੈਮੀਨਾਰ ਲਗਾਇਆ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅ, ਅੱਜ ਸਰ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੂੰਗਾ B I S, ਜੋ ਕਿ ਫੁੱਲ ਫਾਰਮ ਹੈ ਬਿਊਰੋ ਆਫ ਇੰਡੀਅਨ ਸਟੈਂਡਰਡ, ਇਹ Ministry of Consumer Affairs, Food and Public Distribution ਦੇ ਅੰਡਰ ਆਉਂਦਾ ਹੈ। B I S the Ki role ਹੈ? ਮਤਲਬ ਕਿ ਸਟੈਂਡਰਡਸ ਨੂੰ ਬਣਾਉਣਾ, ਵੀ ਕਿਸੇ ਵੀ ਚੀਜ਼ ਦੀ ਕੁਆਲਿਟੀ, ਸੇਫਟੀ ਦੇ ਲਈ, ਹੈਲਥ ਦੇ ਲਈ, ਇੰਟਰਚੇਂਜੇਬਿਲਟੀ, ਉਹ ਸਟੈਂਡਰਡਸ ਬਣਾਉਂਦੇ ਨੇ। ਦੇ- ਅ, ਉਹ ਸਟੈਂਡਰਡ ਬਣਾ ਕੇ, ਲੇਕਿਨ ਲ- ਲ- ਅ, ਉਹਦੇ ਵਿੱਚ ਮਤਲਬ ਕਿ ਕੁਆਲਿਟੀ ਪ੍ਰੋਡਕਟਸ ਦੇ ਲਈ ਕੀ ਮਟੀਰੀਅਲ ਹੋਣਾ ਚਾਹੀਦਾ, ਕੀ ਰਿਕੁਆਇਰਮੈਂਟ ਨੇ, ਕੀ ਟੈਸਟ ਹੈ, ਉਹਦੇ ਬਾਰੇ ਮਤਲਬ ਕਿ ਸਟੈਂਡਰਡ 'ਚ ਲਿਖਿਆ ਜਾਂਦਾ ਹੈ। ਲੇਕਿਨ ਲ- ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ ਮਤਲਬ ਕਿ ਵੀ ਇਹਦੇ 'ਚ ਕੁਆਲਿਟੀ ਪ੍ਰੋਡਕਟਸ ਅਸੀਂ ਕਿੱਦਾਂ ਪਰਚੇਜ਼ ਕਰਨੀ ਹੈ। ਚੱਬੇ ਸਕੂਲ 'ਚ ਆਏ ਆ, ਮਤਲਬ ਕਿ ਇਹਨਾਂ ਦੇ ਸਕੂਲ ਦੇ ਵਿੱਚ B I S, Bureau of Indian Standard ਜਿਹੜੀ ਹੈ, ਜੰਮੂ ਕਸ਼ਮੀਰ ਦੀ ਸ਼ਾਖਾ ਜਿਹੜੀ ਹੈ, ਉਹ ਇਸ ਅੰਮ੍ਰਿਤਸਰ ਜ਼ਿਲ੍ਹੇ ਨੂੰ ਡੀਲ ਕਰ ਰਹੀ ਹੈ ਸਟੈਂਡਰਡ ਪ੍ਰੋਮੋਸ਼ਨ ਦੇ ਲਈ। ਸਟੈਂਡਰਡ ਪ੍ਰੋਮੋਸ਼ਨ ਦੇ ਅੰਡਰ ਇੱਕ ਐਕਟੀਵਿਟੀ ਹੈ student student clubs, B I S student club। ਅੱਜ ਇਸ ਸਟੂਡੈਂਟ ਕਲੱਬ ਦੇ ਲਈ ਅਸੀਂ ਇਹਨਾਂ ਨੂੰ, ਬੱਚਿਆਂ ਨੂੰ ਇਹ ਜਾਣਕਾਰੀ ਅ, ਦਿੱਤੀ ਹੈ। ਗਿਆਨ ਕਾ ਬੜਾਨਾ, ਜਨ ਜਨ ਕੋ ਬਚਾਨਾ ਔਰ ਆਗੇ ਚੇਤਨਾ ਫ- ਅ, ਫੈਲਾਨਾ, ਇਹ ਇਸ ਪ੍ਰੋਗਰਾਮ ਦਾ ਮੰਤਵ ਹੈ। ਇਹਦੇ ਵਿੱਚ ਹੁਣ ਜਿੱਦਾਂ childrens are the future of our nation, ਇਹ ਬੱਚੇ ਨੂੰ ਅਸੀਂ ਜਾਣਕਾਰੀ ਦਿੰਦੇ ਆ ਵੀ ਮਤਲਬ ਕਿ ਵੀ ਰਾਈਟ ਪ੍ਰੋਡਕਟ ਜਿਹੜੀ ਹੈ, ਰਾਈਟ ਕੁਆਲਿਟੀ ਕਿੱਦਾਂ ਖਰੀਦਣੀ ਹੈ। ਉਹਦੇ ਜਿੱਦਾਂ I S I mark, ਕੋਈ ਵੀ ਚੀਜ਼ ਹੈ, ਜੇਕਰ ਉਹ ਸਟੈਂਡਰਡ ਨੂੰ ਮੀਟ ਕਰਦੀ ਹੈ, ਮੈਨੂਫੈਕਚਰਰ ਨੂੰ ਉਹਦੇ 'ਚ ਲਾਇਸੈਂਸ ਨੰਬਰ ਮਿਲ ਜਾਂਦਾ ਹੈ। ਜਦੋਂ ਵੀ ਤੁਸੀਂ ਦੇਖੋਗੇ ਕਿਸੇ ਪ੍ਰੋਡਕਟ ਤੇ I S I mark ਕਰਨਾ, ਲੇਕਿਨ ਉਹਦੇ 'ਚ ਧੋਖਾਧੜੀ ਬੜੀ ਹੈ, ਲੇਕਿਨ right I S I mark check ਕਰਨ ਦੇ ਲਈ ਤੁਸੀਂ ਦੇਖੋਗੇ I S I mark proper ਹੋਣਾ ਚਾਹੀਦਾ। ਉਹਦੇ ਉੱਤੇ ਉੱਪਰ ਇੰਡੀਅਨ ਸਟੈਂਡਰਡ ਨੰਬਰ ਹੁੰਦਾ ਹੈ। ਕਿਸੇ ਵੀ ਚੀਜ਼ ਦਾ ਇੰਡੀਅਨ ਸਟੈਂਡਰਡ ਨੰਬਰ ਹੈ, ਜਿੱਦਾਂ ਪ- ਪ- ਪਾਣੀ ਦੀ ਬੋਤਲ ਹੈ, ਜੇ ਤੁਸੀਂ ਚੈੱਕ ਕਰੋਗੇ ਉਹਦੇ 'ਚ ਇੰਡੀਅਨ ਸਟੈਂਡਰਡ ਨੰਬਰ ਲਿਖਿਆ ਦਾ I S ਇੱਕ ਚਾਰ ਪੰਜ ਚਾਰ ਤਿੰਨ, ਔਰ ਉਹਦੇ ਥੱਲੇ ਜਿਹੜਾ ਮੈਨੂਫੈਕਚਰਰ ਹੈ, ਜਿਹਨੇ ਜਿਹਨੂੰ bureau of Indian standard licence ਦਿੱਤਾ, ਉਹਦਾ ਸੀ ਐਮ ਐਲ ਨੰਬਰ ਹੈ, ਉਹ ਮੈਨੂਫੈਕਚਰਰ ਨੂੰ ਲਾਇਸੈਂਸ ਨੰਬਰ ਦਿੱਤਾ ਜਾਂਦਾ ਹੈ। ਉਹਦੇ ਵਿੱਚ ਕੀ- ਇਹ- ਇਹਨਾਂ ਬੱਚਿਆਂ ਨੂੰ ਜਾਣਕਾਰੀ ਦੀ ਕਿ ਐਪ ਹੈ, ਗ- ਗ- ਭਾਰਤ ਸਰਕਾਰ ਨੇ ਬਿਊਰੋ ਆਫ ਇੰਡੀਅਨ ਸਟੈਂਡਰਡ ਇੱਕ ਐਪ ਬਣਾਈ ਹੈ, ਉਹਦਾ ਨਾਮ ਹੈ B I S Care app। B I S Care app ਤੁਸੀਂ free of cost Play Store 'ਚ ਜਾ ਕੇ ਡਾਊਨਲੋਡ ਕਰ ਸਕਦੇ ਹੋ। ਉਹਦੇ ਵਿੱਚ ਤੁ- ਤੁਸੀਂ authenticity of the product easily check ਕਰ ਸਕਦੇ ਹੋ। ਜਿੱਦਾਂ ਮੈਂ ਤੁਹਾਨੂੰ ਐਗਜ਼ਾਮਪਲ ਦੇ, ਪਾਣੀ ਦੀ ਬੋਤਲ, ਤੁਹਾਡੇ ਹੱਥ 'ਚ ਜਦੋਂ ਪਾਣੀ ਦੀ ਬੋਤਲ ਹੈ, ਤੁਸੀਂ I S I mark check ਕਰੋ, ਉਹਦੇ ਵਿੱਚ ਮਤਲਬ ਕਿ ਲਾਇਸੈਂਸ ਨੰਬਰ ਹੈ। ਤੁਸੀਂ ਉਹ 'ਚ ਐਪ ਦੇ ਵਿੱਚ ਹੁੰਦਾ ਵੈਰੀਫਾਈ ਲਾਇਸੈਂਸ ਡਿਟੇਲ, ਜਸਟ ਤੁਸੀਂ ਉਹ ਲਾਇਸੈਂਸ ਨੰਬਰ ਪੁੱਟ ਅਪ ਕਰ ਦਿਓ, ਤੁਹਾਨੂੰ ਉਹਦੇ 'ਚ ਹਰ ਚੀਜ਼ ਦੀ ਜਾਣਕਾਰੀ ਮਿਲੂਗੀ। ਇਹ ਬੋਤਲ ਜਿਹੜੀ ਹੈ, who is the manufacturer, ਉਹਦਾ ਕੀ ਐਡਰੈਸ ਹੈ, ਉਹਦੇ ਵਿੱਚ ਮਤਲਬ ਕਿ ਕੀ ਸਟੈਂਡਰਡ ਯੂਜ਼ ਕੀਤਾ ਹੈ ਔਰ ਉਹਦਾ ਲਾਇਸੈਂਸ ਦੀ ਵੈਲਿਡਿਟੀ ਕਦ ਹੈ। ਇਨ ਕੇਸ ਮੰਨ ਲਓ ਉਹ ਪਾਣੀ ਗਲਤ ਬਣਿਆ ਹੋਇਆ, it is not a good quality of water as per standard, ਉਹਦੇ 'ਚ ਉਹ ਐਪ ਦੇ ਵਿੱਚ ਸੁਵਿਧਾ ਦਿੱਤੀ ਹੈ ਕਿ ਰਜਿਸਟਰ ਦਾ ਕੰਪਲੇਂਟ। ਮੰਨ ਲਓ ਗ੍ਰੀਵੈਂਸਸ ਹੈ, ਸਾਨੂੰ ਕਸਟਮਰ ਕਸਟਮਰ ਨੇ ਕੋਈ ਵੀ ਪ੍ਰੋਡਕਟ ਖਰੀਦੀ, ਉਹ ਕਸਟਮਰ ਇਹ ਕੁਆਲਿਟੀ is not good, ਪਰ ਉਹਨੇ ਆਈਐਸਆਈ ਮਾਰਕ ਕਰਦਾ, ਤੁਸੀਂ ਉਹਦੇ 'ਚ ਕੰਪਲੇਂਟ ਦਰਜ ਕਰਾ ਸਕਦੇ ਹੋ। ਔਰ ਜਸਟ ਤੁਸੀਂ ਕੰਪਲੇਂਟ ਦਰਜ ਕਰਨੀ ਹੈ ਔਨ ਬੈਠੇ ਬਿਠਾਏ ਮੋਬਾਈਲ ਫੋਨ ਤੇ, ਫਿਰ ਬੀਆਈਐਸ ਦੇ ਅਧਿਕਾਰੀ ਆਪਣੇ ਆਪ ਉਸ ਕੰਪਲੇਂਟ ਨੂੰ ਟੈਕਲ ਕਰਨਗੇ ਔਰ ਜਿਹੜਾ ਵੀ ਮਤਲਬ ਕਿ ਮੈਨੂਫੈਕਚਰਰ, ਜੇਕਰ ਉਹ ਚੀਜ਼ ਗਲਤ ਪਾਈ ਜਾਂਦੀ ਹੈ, ਉਹਨੂੰ ਮਤਲਬ ਕਿ ਸਜ਼ਾ ਵੀ ਹੋਊਗੀ, ਫਾਈਨ ਵੀ ਹੈ, ਈਵਨ ਅਪ ਟੂ ਅਰੈਸਟ ਵੀ ਹੈ। ਇਹਦੇ ਵਿੱਚ ਫਿਰ ਇੱਕ ਅਸੀਂ ਦੱਸਿਆ ਗਿਆ ਸੀ ਇਲੈਕਟ੍ਰੋਨਿਕਸ ਜਿਹੜੀ ਗੁੱਡਸ ਨੇ, ਜਿੱਦਾਂ ਤੁਸੀਂ ਮੋਬਾਈਲ ਫੋਨ ਚਾਰਜਰ ਹੈ, ਲੈਪਟਾਪ ਹੈ, ਟੈਬ ਹੈ, ਉਹਦੇ 'ਚ ਜਿਹੜਾ ਮਾਰਕ ਹੁੰਦਾ ਉਹ ਆਰ ਮਾਰਕ ਹੁੰਦਾ ਹੈ। ਆ, ਤੁਸੀਂ ਬੀਆਈਐਸ ਕੇਅਰ ਐਪ ਦੇ ਵਿੱਚ ਜਾ- ਜਾਓਗੇ, ਕੋਈ ਵੀ ਇਲੈਕਟ੍ਰੋਨਿਕਸ ਆਈਟਮ, ਉਹ ਵਿੱਚ ਤੁਸੀਂ ਜਸਟ ਆਰ ਮਾਰਕ ਫਿਲ ਕਰੋ, ਉਹ ਉਹ- ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂ who is the manufacturer। Same ਜੇ ਤੁਹਾਨੂੰ ਲੱਗਦਾ ਉਹ 'ਚ ਕੋਈ ਦ- ਦਿੱਕਤ ਹੈ, ਕੋਈ ਗੜਬੜ ਹੈ, ਤੁਸੀਂ ਉਹ ਆਪਣੀ ਕੰਪਲੇਂਟ ਕਰ ਸਕਦੇ ਹੋ। ਹੁਣ ਗੱਲ ਚੱਲੀ ਮਤਲਬ ਕਿ ਹੁਣੇ ਹੁਣੇ ਤਿਉਹਾਰਾਂ ਦਾ ਸੀਜ਼ਨ ਨਿਕਲ ਚੱਲ, ਲੇਕਿਨ ਹਾਲਮਾਰਕ ਹਾਲਮਾਰਕ ਬੇਸਿਕਲੀ ਕੀ ਹੈ? ਕਿਸੇ ਵੀ ਜਿਊਲਰੀ ਨੂੰ ਆਪਾਂ ਚੈੱਕ ਕਰਨ ਦੇ ਲਈ ਆਪਾਂ ਉਹ ਦੇਖਦੇ ਹਾਂ ਵੀ ਕੀ ਇਹ ਕੀ ਇਹ ਜਿਹੜਾ ਸ- ਸੁਨਿਆਰੇ ਨੇ, ਜਿਊਲਰ ਨੇ ਸੋਨਾ ਬਣਾਇਆ, ਕਿਸੇ ਵਿੱਚ ਗੜਬੜ ਤਾਂ ਨਹੀਂ ਕਰਤੀ। ਜਿੱਦਾਂ ਕਿ ਆਪਾਂ ਨੂੰ ਸਾਨੂੰ ਪਤਾ ਵੀ ਅਸੀਂ ਜਿਹੜਾ ਜ਼ਿ- ਜ਼ਿਆਦਾ ਜਿਊਲਰੀ ਆ ਉਹ ਬਾਈ ਕੈਰਟਸ ਦੀ ਹੈ, ਬਾਈ ਕੈਰਟ ਦੀ ਨਾ। ਬਾਈ ਕੈਰਟ ਦੀ ਸ਼ੁੱਧਤਾ ਜਿਹੜੀ ਹੈ, ਉਹ ਚ ਇਕਾਨਵੇਂ ਪੁਆਇੰਟ ਛੇ ਪਰਸੈਂਟ ਗੋਲਡ ਹੁੰਦਾ ਹੈ। ਬਾਕੀ ਜਿਹੜੇ ਅਦਰ ਐਲੀਮੈਂਟਸ ਨੇ ਲਾਈਕ ਸਿਲਵਰ, ਕਾਪਰ ਤੇ ਜ਼ਿੰਕ। ਲੇਕਿਨ ਕੀ ਹੈ, ਮਤਲਬ ਕਿ ਕੁਝ ਕੁਝ ਸੁਨਿਆਰੇ ਕੀ ਹੈ, ਉਹ ਬਾਈ ਕੈਰਟ ਨਾ ਬਣਾ ਕੇ ਅਠਾਰਾਂ ਕੈਰਟ ਜਾਂ ਮਤਲਬ ਕਿ ਦੂਸਰੇ ਲੋਅਰ ਕੁਆਲਿਟੀ ਦਾ ਦੇ ਦਿੰਦੇ ਆ। ਲੇਕਿਨ ਜਦੋਂ ਹੁਣ B I S ਨੇ ਇੱਕ ਐਪ ਬਣਾਈ ਆ ਔਰ ਕੁਝ ਜਿਊਲਰਸ ਨੂੰ ਕੁਝ ਕੁਝ ਸਟੇਟਸ ਮੈਂਡੇਟਰੀ ਵੀ ਕਰਤਾ ਵੀ ਜਿੱਦਾਂ ਮਤਲਬ ਕਿ ਜੰਮੂ ਕਸ਼ਮੀਰ 'ਚ ਵੀ ਕੁਝ ਜਗ੍ਹਾ ਮੈਂਡੇਟਰੀ ਕੀਤਾ ਇਹ, ਔਰ ਉਹ ਮਤਲਬ ਕਿ ਉਹਨਾਂ ਨੂੰ ਮੈਂਡੇਟ ਕੀਤਾ ਵਿਦਆਊਟ ਹਾਲਮਾਰਕ ਤੁਸੀਂ ਚੀਜ਼ਾਂ ਦੇ ਦੇ ਨਹੀਂ ਸਕਦੇ। ਲੇਕਿਨ ਹਾਲਮਾਰਕ ਚੈੱਕ ਕਰਨ ਦੇ ਲਈ ਵੀ ਉਹਦੀ ਤੁਸੀਂ ਵੈਬਸਾਈਟ, ਜਿਹੜੀ ਐਪ ਹੈ B I S care app ਦੇ ਵਿੱਚ ਤੁਸੀਂ ਐਚ ਯੂ I D ਇੱਕ ਨੰਬਰ ਹੁੰਦਾ ਹੈ। ਜਦੋਂ ਵੀ ਤੁਸੀਂ ਹਾਲਮਾਰਕ ਚੈੱਕ ਕਰਨਾ, ਤਿੰਨ ਚੀਜ਼ਾਂ ਚੈੱਕ ਕਰਨੀਆਂ। ਇੱਕ ਤਾਂ ਸਰ ਉਹਦੇ 'ਚ ਬੀ I S logo ਹੋਊਗਾ। ਸੈਕੰਡ ਜਿਹੜਾ ਪਿਉਰਿਟੀ ਆਫ ਗੋਲਡ, ਉਹ ਜਿੱਦਾਂ ਪਿਉਰਿਟੀ ਗੋਲਡ ਮੈਂ ਐਗਜ਼ਾਮਪਲ ਦਿੰਦਾ ਬਾਈ ਕੇ ਨੌਂ ਇੱਕ ਛੇ, ਵੀ ਇਹਦਾ ਮਤਲਬ ਬਾਈ ਕੈਰਟ ਦੇ ਵਿੱਚ ਇਕਾਨਵੇਂ ਪੁਆਇੰਟ ਛੇ ਪਰਸੈਂਟ ਪਿਉਰਿਟੀ ਆਫ ਗੋਲਡ। ਲੇਕਿਨ ਸਭ ਤੋਂ ਜਿਹੜਾ ਇੰਪੋਰਟੈਂਟ ਯੂਜ਼ ਹੈ, ਉਹ H U I D number ਹੈ, that is called hallmark unique identification number। ਇਹ ਛੇ ਡਿਜਿਟ ਦਾ ਹੁੰਦਾ ਹੈ, ਅਲਫਾ ਨਿਊਮੈਰਿਕ। ਅਲਫਾ ਨਿਊਮੈਰਿਕ ਜਿੱਦਾਂ ਤੁਸੀਂ ਸਮਝ ਸਕਦੇ ਹੋ ਵੀ ਉਹ 'ਚ A B C D ਇੱਕ ਦੋ ਤਿੰਨ ਕਰਕੇ ਹੋਊਗਾ। That is very important H U I D number। ਉਹ ਹਰ ਇੱਕ ornaments ਦੇ ਜਿਹੜਾ ਉਹ ਇਹ ਇਹ ਮਾਰਕ ਕੌਣ ਲਗਾਉਂਦਾ ਹੈ ਹਾਲਮਾਰਕ? ਇਹ ਹੁੰਦੀ ਹੈ ਐਸਿੰਗ ਐਂਡ ਹਾਲਮਾਰਕਿੰਗ ਸੈਂਟਰ। ਮੰਨ ਲਓ ਇੱਕ ਜਿਊਲਰ ਅਲੱਗ ਹੈ ਔਰ ਜਿਹੜੀ B I S ਨੇ ਕੁਝ ਲੈਬੋਰਟਰੀਜ਼ ਨੂੰ ਅਪਰੂਵਲ ਦਿੱਤੀ ਹੋਈ ਹੈ, ਉਹ ਹੈਗੇ ਨੇ ਐਸਿੰਗ ਐਂਡ ਹਾਲਮਾਰਕਿੰਗ ਸੈਂਟਰ, ਜੋ ਕਿ ਤੁਸੀਂ ਵੈਬਸਾਈਟ ਤੇ ਜਾ ਕੇ, ਤੁਸੀਂ B I S the site ਤੇ ਜਾਓ, ਤੁਹਾਨੂੰ ਪਤਾ ਲੱਗ ਜੂ ਵੀ ਮਤਲਬ ਕਿ ਮੇਰੇ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ, ਮੇਰੇ ਜ਼ਿਲ੍ਹੇ 'ਚ ਜਿਹੜਾ ਐਸਿੰਗ ਐਂਡ ਹਾਲਮਾਰਕਿੰਗ ਸੈਂਟਰ ਕਿੱਥੇ ਹੈ। ਤੁਸੀਂ ਆਪਣੀ ਗੋਲਡ ਦੀ ਪਿਉਰਿਟੀ ਉੱਥੇ ਜਾ ਕੇ ਖੁਦ ਵੀ ਚੈੱਕ ਕਰਾ ਸਕਦੇ ਹੋ। ਮੰਨ ਲਓ ਤੁਹਾਨੂੰ ਸੁਨਿਆਰੇ ਨੇ ਹਾਲਮਾਰਕ ਲਗਾ ਵੀ ਦਿੱਤਾ, ਤੁਸੀਂ ਦੁਬਾਰਾ ਜਾ ਕੇ ਚੈੱਕ ਕਰ ਸਕਦੇ ਹੋ। ਉਹਦੇ ਚਾਰਜ ਵੀ ਬਹੁਤ ਨੋਮੀਨਲ ਚਾਰਜਸ ਨੇ, ਵੈਰੀ ਰੀਜ਼ਨੇਬਲ ਚਾਰਜਸ। ਜਦੋਂ ਤੁਸੀਂ ਉਹ H U I D number ਜਿਹੜਾ ਛੇ ਡਿਜਿਟ ਦਾ ਤੁਸੀਂ ਪਾਉਂਦੇ ਹੋ, ਤੁਹਾਨੂੰ ਉਹਦੇ 'ਚ ਸਾਰਾ ਆ ਜਾਂਦਾ ਵੀ ਜਿਊਲਰ ਦਾ ਰਜਿਸਟ੍ਰੇਸ਼ਨ ਨੰਬਰ ਕੀ ਹੈ ਔਰ ਐਸਿੰਗ ਐਂਡ ਹਾਲਮਾਰਕਿੰਗ ਸੈਂਟਰ ਮੀਨਸ ਤੁਸੀਂ ਕਹਿ ਸਕਦੇ ਹੋ ਜਿਹੜੀ ਲੈਬੋਰਟਰੀ ਹੈ ਜਿੱਥੋਂ ਉਹ ਟੈਸਟ ਹੋ ਕੇ ਹਾਲਮਾਰਕ ਨੰਬਰ ਪਿਆ, ਉਹਦਾ ਕੀ ਐਡਰੈਸ ਹੈ, ਫਿਰ ਪਿਉਰਿਟੀ ਆਫ ਗੋਲਡ ਕੀ ਹੈ ਔਰ ਆਰਟੀਕਲ ਦਾ ਕੀ ਹੈ। ਔਰ ਦੂਸਰਾ ਉਹਦੇ 'ਚ ਇਹ ਵੀ ਲਿਖ ਕੇ ਆਊਗਾ, ਮਤਲਬ ਕਿ ਤੁਹਾਨੂੰ ਉਸ 'ਚ ਪੂਰੀ ਡਿਟੇਲ ਆਊਗੀ ਵੀ ਇਹਦੇ 'ਚ ਹਾਲਮਾਰਕ ਨੰਬਰ ਕਦੋਂ ਲੱਗਿਆ। ਬਟ ਇੱਥੇ ਤੁਹਾਨੂੰ ਲੱਗਦਾ ਵੀ ਇਹ 'ਚ ਕੋਈ ਗ੍ਰੀਵੈਂਸ ਦੇ ਪ੍ਰੋਬਲਮ ਹੈ, ਤੁਸੀਂ ਥੱਲੇ ਜਾ ਕੇ ਉਹਨੂੰ ਕੰਪਲੇਂਟ ਵੀ ਦਰਜ ਕਰਾ ਸਕਦੇ ਹੋ। ਇਹ ਬਲਕਿ B I S care ਹੈ, ਬਹੁਤ ਜ- ਜ- ਜ਼ਰੂਰੀ ਹੈ, ਇਹਨਾਂ ਬੱਚਿਆਂ ਨੂੰ ਦੱਸੀ ਗਈ ਹੈ। ਔਰ ਇਹ ਬੱਚਿਆਂ ਨੂੰ ਫਿਰ ਇਸ ਸਕੂਲ ਦੇ ਵਿੱਚ ਜਿੱਦਾਂ ਆਏ, ਉਹਨਾਂ ਨੂੰ ਦੱਸਿਆ, ਸ- ਸਾਰਾ ਜਾਣਕਾਰੀ ਦਿੱਤੀ, ਪ੍ਰੈਜੈਂਟੇਸ਼ਨ ਦਿੱਤੀ ਉਹਨਾਂ ਨੂੰ, ਮਤਲਬ ਕਿ ਉਹਦੇ ਬਾਅਦ 'ਚ ਫਿਰ ਇਹਨਾਂ ਨੂੰ ਸਟੈਂਡਰਡ ਜਿਹੜਾ ਹੈ ਉਸ ਉਹਦੇ ਬਾਰੇ ਦੱਸਿਆ, ਸਟੈਂਡਰਡ ਦੇ ਵਿੱਚ ਕੀ ਹੁੰਦਾ। ਜਦੋਂ ਵੀ ਕੋਈ ਇੰਡੀਅਨ ਸਟੈਂਡਰਡ ਬਣਦਾ ਹੈ, ਉਹਦੇ 'ਚ ਸਾਨੂੰ ਦੱਸਿਆ ਜਾਂਦਾ ਵੀ ਇਹ 'ਚ ਸਕੋਪ ਹੁੰਦਾ ਹੈ, ਰਿਕੁਆਇਰਮੈਂਟਸ ਨੇ, ਰੈਫਰੈਂਸਸ ਨੇ। ਫਿਰ ਉਹਦੇ 'ਚ ਉਹ ਜਿਹੜੀ ਰਿਕੁਆਇਰਮੈਂਟਸ ਨੂੰ ਕਿੱਦਾਂ ਟੈਸਟ ਕਰਨਾ ਹੈ, ਜੇ ਉਹ ਕੁਆਲਿਟੀ ਸਹੀ ਹੈ ਤਾਂ ਫਿਰ ਉਹ 'ਚ ਮਾ- ਉਹਦੇ 'ਚ ਮਾਰਕਿੰਗ ਹੈ, ਪੈਕਿੰਗ ਹੈ ਤੇ ਫਿਰ B I S the certification number ਲੱਗਦਾ ਹੈ। ਜਦੋਂ ਸਰਟੀਫਿਕੇਸ਼ਨ ਲੱਗਦਾ, ਫਿਰ ਉਹ ਮਾਰਕੀਟ ਦੇ ਵਿੱਚ ਜਾਂਦਾ ਹੈ। ਲੇਕਿਨ ਕੀ ਹੈ, ਧੋਖਾਧੜੀ ਚ ਇਕੱਲਾ ਆਹ ਲਿਖਿਆ ਜਾਂਦਾ it is fitted with I S S S S I element, ਜਿੱਦਾਂ ਇਲੈਕਟ੍ਰੀਕਲ ਆਈਟਮਸ ਹੋ ਗਿਆ, that is wrong। ਜਦੋਂ ਵੀ ਤੁਸੀਂ ਚੈੱਕ ਕਰਨਾ ਹੈ, I S I mark check ਕਰਕੇ, ਮੈਂ ਦੁਬਾਰਾ ਦੱਸ ਰਿਹਾ, ਉੱਪਰ I S number ਲਿਖਣਾ ਜ਼ਰੂਰੀ ਹੈ ਜ- ਅ, ਔਰ ਥੱਲੇ ਜਿਹੜਾ C M L number. ਹੁਣ ਤੁਸੀਂ ਜਿਹੜਾ I S number ਲਿਖਿਆ, ਉਹ ਵੀ B I S care app ਤੁਹਾਨੂੰ ਜਾਣਾ ਪੈਣਾ, know your standard, just you put that I S standard number। ਤੁਸੀਂ ਉਹ ਜਦੋਂ ਸਟੈਂਡਰਡ ਫ੍ਰੀ ਆਫ ਕਾਸਟ ਫਿਰ ਤੁਸੀਂ ਕਲਿੱਕ ਕਰੋ, ਤੁਸੀਂ ਫ੍ਰੀ ਆਫ ਕਾਸਟ ਡਾਊਨਲੋਡ ਕਰ ਸਕਦੇ ਹੋ। You no no need to have pay pay the charge, ਕਿਉਂਕਿ B I S ਕੀ ਹੈ, ਮਤਲਬ ਕਿ ਜਾਨ ਮਾਲ ਦੀ ਰੱਖਿਆ ਕਰਦੀ ਹੈ ਕੰਜ਼ਿਊਮਰ। ਇਹਦੇ ਚ ਤਾਂ ਹੀ ਮਿਨਿਸਟਰੀ ਆਫ ਕੰਜ਼ਿਊਮਰ ਦੇ ਅੰਡਰ ਹੈ, ਕਿਉਂਕਿ ਕੰਜ਼ਿਊਮਰ ਨੂੰ ਅਸੀਂ ਅਵੇਅਰ ਕਰਦੇ ਹਾਂ ਵੀ ਕੰਜ਼ਿਊਮਰ ਨੂੰ ਠੱਗੀ ਨਾ ਮਾਰੀ ਜਾਵੇ, ਕੋਈ ਉਹਨੂੰ ਧੋਖਾਧੜੀ ਨਾ ਹੋ ਜਾਵੇ। ਇਹਦੇ ਲਈ ਇਹਨਾਂ ਨੂੰ ਬੱਚਿਆਂ ਨੂੰ, ਕਿਉਂਕਿ ਕੱਲ੍ਹ ਨੂੰ ਇਹ ਬੱਚੇ ਜਿਹੜੇ ਇਹੀ ਵੱਡੇ ਹੋਣਗੇ, ਇਹਨਾਂ ਨੇ ਪੇਰੈਂਟਸ ਬਣਨਾ ਹੈ, ਹੁਣੇ ਜਾ ਕੇ ਆਪਣੇ ਪੇਰੈਂਟਸ ਨੂੰ ਦੱਸਣਗੇ ਵੀ ਆਪਾਂ ਜਿਊਲਰੀ ਕਿੱਦਾਂ ਖਰੀਦਣੀ ਹੈ, ਕੋਈ ਪ੍ਰੋਡਕਟਸ ਕਿੱਦਾਂ ਖਰੀਦਣੀ ਹੈ, ਤਾਂ ਕਿ ਧੋਖਾਧੜੀ ਨਾ ਹੋ ਜਾਵੇ। ਔਰ ਸਾਰਿਆਂ ਨੂੰ ਇਹ ਬੱਚਿਆਂ ਨੂੰ ਇਹ ਵੀ ਦੱਸਿਆ ਗਿਆ ਵੀ ਜਦੋਂ ਵੀ ਤੁਸੀਂ ਕੋਈ ਚੀਜ਼ ਲੈਣੀ ਆ, ਉਹਦਾ ਬਿੱਲ ਜ਼ਰੂਰ ਲਓ, ਤਾਂ ਕਿ ਤੁਹਾਨੂੰ ਕੱਲ੍ਹ ਨੂੰ ਕੋਈ ਪ੍ਰੋਬਲਮ ਆਵੇ, ਤੁਸੀਂ ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਕਰ ਦਿਓ। ਇਸ ਬਾਰੇ ਅੱਜ ਇਹ ਪ੍ਰੋਗਰਾਮ ਕੀਤਾ ਗਿਆ ਸੀ।
ਹਾਂਜੀ ਸਰ, ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕਿਹੜੇ ਕਿਹੜੇ ਇਵੈਂਟਸ ਜਿਹੜੇ ਨੇ ਉਹ ਕਰਵਾਏ ਗਏ ਨੇ, ਉਹਨਾਂ ਸਮਾਗਮਾਂ ਦਾ ਵੇਰਵਾ ਜ਼ਰੂਰ ਦਿਓ।
ਮੈਂ ਪ੍ਰਿੰਸੀਪਲ ਅਵਤਾਰ ਸਿੰਘ, ਸਰਕਾਰੀ ਸਮਾਰਟ ਸੀਨੀਅਰ ਸੈਕੰਡਰੀ ਸਕੂਲ ਚੱਬਾ, ਅੰਮ੍ਰਿਤਸਰ। ਅੱਜ ਸਾਡੇ ਸਕੂਲ ਦੇ ਵਿੱਚ ਤਿੰਨ ਫੰਕਸ਼ਨ ਕੀਤੇ ਗਏ ਆ। ਸਭ ਤੋਂ ਪਹਿਲਾ ਫੰਕਸ਼ਨ ਸੀ ਕਿ ਸਾਡੇ ਨੰਨੀ ਕਲੀ, ਇੱਕ ਹੈਦਰਾਬਾਦ ਤੋਂ ਐਨ ਜੀ ਓ ਹੈ, ਜਿਨ੍ਹਾਂ ਦਾ ਸਪੋਰਟਸ ਦਾ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਸੀ। ਉਹ ਗਰਲ ਐਜੂਕੇਸ਼ਨ ਨੂੰ ਮੋਟੀਵੇਸ਼ਨ, ਸਪੋਰਟਸ ਨੂੰ ਮੋਟੀਵੇਸ਼ਨ ਗਰਲਜ਼ ਲਈ ਦੇਣ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ। ਇਸ ਦੇ ਨਾਲ ਹੀ ਦੂਸਰਾ function Bureau of Indian Standards ਵੱਲੋਂ ਸਾਡੇ ਕੋਲ ਕਮਲਜੀਤ ਘਈ ਆਏ ਹੋਏ ਸੀ। ਉਹਨਾਂ ਨੇ ਵੀ ਬੜੀ ਡਿਟੇਲ ਦੇ ਵਿੱਚ ਬੱਚਿਆਂ ਨੂੰ ਅਵੇਅਰ ਕੀਤਾ ਹੈ ਕਿ ਕਿਸ ਤਰ੍ਹਾਂ ਅਸੀਂ ਬਿਊਰੋ ਆਫ ਇੰਡੀਅਨ ਸਟੈਂਡਰਡਸ ਦੀ ਵਰਤੋਂ ਕਰਨੀ ਹੈ, ਤਾਂ ਜੋ ਸਾਡੇ ਨਾਲ ਕਿਸੇ ਵੀ ਕਿਸਮ ਦੀ ਚੀਟਿੰਗ ਨਾ ਹੋ ਸਕੇ। ਸੋ ਨੈਕਸਟ ਸਕੂਲ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਬਹੁਤ ਹੀ ਧੂਮਧਾਮ ਨਾਲ ਅਧਿਆਪਕਾਂ ਅਤੇ ਵਿਦਿਆਰਥੀਆਂ ਨੇ ਮਿਲ ਕੇ ਮਨਾਇਆ ਅਤੇ ਲੰਗਰ ਦੀ ਅਟੁੱਟ ਸੇਵਾ ਕੀਤੀ ਗਈ।